ਪੰਜਾਬ ਦੇ ਸਿਹਤ ਮੰਤਰੀ ਬਲਵੀਰ ਸਿੰਘ ਸਿੱਧੂ ਵੱਲੋਂ ਇੱਕ ਜਿਹੜੀ ਕਿ ਅਹਿਮ ਕਾਨਫਰੰਸ ਕੀਤੀ ਗਈ ਹੈ ਜਿਸ ਦੇ ਵਿੱਚ ਪੰਜਾਬ ਵਿਸ਼ਵ ਸਿਹਤ ਸੰਸਥਾ WHO ਦੇ ਸਹਿਯੋਗ ਦੇ ਨਾਲ ਇੱਕ ਮਹਿੰਮ ਸ਼ੁਰੂ ਕੀਤੀ ਜਾ ਰਹੀ ਹੈ ਜੋ ਕੈਂਸਰ ਦੇ ਮਰੀਜ਼ਾਂ ਲਈ ਪਾਇਲਟ ਪ੍ਰੋਜੈਕਟ ਸ਼ੁਰੂ ਕੀਤਾ ਜਾਣਾ ਹੈ ਕੈਂਸਰ ਦੀ ਜਲਦ ਪਛਾਣ ਰੋਕਥਾਮ ਮਰੀਜ਼ਾਂ ਦੀ ਸੰਭਾਲ ਸੰਬੰਧੀ ਜ਼ਿਲ੍ਹਾ ਪੱਧਰੀ ਸਹੂਲਤਾਂ ਜਿਹੜੀਆਂ ਨੇ ਇਸ ਦੇ ਵਿੱਚ ਦਿੱਤੀਆਂ ਜਾਣਗੀਆਂ ਉੱਥੇ ਹੀ ਬਟਿੰਡਾ ਬੁਹਾਲੀ ਗੁਰਦਾਸਪੁਰ ਚ ਪਾਇਲਟ ਪ੍ਰੋਜੈਕਟ ਵੀ ਸ਼ੁਰੂ ਕੀਤਾ ਜਾਏਗਾ ਜੋ ਕਿ ਪੂਰੇ ਪੰਜਾਬ ਦੇ ਵਿੱਚ ਜਲਦ ਪਹੁੰਚੇਗਾ ਇਸ ਮੌਕੇ ਤੋਂ ਉਹਨਾਂ ਵੱਲੋਂ ਹੋਰ ਕੀ ਜਾਣਕਾਰੀ ਦਿੱਤੀ ਆ ਉਹ ਤਾਂ ਦਿੰਨਾ ਕਰਦੇ ਆਂ ਸਾਂਝੀ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਇੱਕ ਹੋਰ ਬਹੁਤ ਵੱਡਾ ਉਪਰਾਲਾ ਇਹ ਪਹਿਲੀ ਵਾਰ ਹੀ ਆ ਕਿ ਜਿਹੜੀ ਵਿਸ਼ਵ ਸਿਹਤ ਸੰਸਥਾ WHO ਉਹਨਾਂ ਦੇ ਜਿਹੜੇ ਇੰਡੀਆ ਦੇ ਰਿਪਰੈਜ਼ੈਂਟਰ ਹੈ ਡਾਕਟਰ ਰੋਡਰਿਕ ਐਚ ਆਫਰਨ ਤੇ ਸਾਡੇ ਕੋਲ ਜਿਹੜੇ ਪਜੀ ਤੋਂ ਏਮਸ ਤੋਂ ਜਿਵੇਂ ਪਜੀ ਤੋਂ ਡਾਕਟਰ ਅਜੀਤ ਦੁਸੇਜਾ ਔਰ ਪਜੀ ਤੋਂ ਏਮਸ ਤੋਂ ਜਿਹੜੇ ਡਾਕਟਰ ਅਭਿਸ਼ੇਕ ਹੈ ਔਰ ਸਾਡੇ ਪੰਜਾਬ ਹੈਲਥ ਸਿਸਟਮ ਸਾਡੇ ਸੈਕਟਰੀ ਸਾਹਿਬ ਡਾਇਰੈਕਟਰ ਔਰ ਸਾਡੇ ਜਿੰਨੇ ਅਮਰਤ ਜੀ ਸਾਰਿਆਂ ਨੇ ਇੱਕ ਉਪਰਾਲਾ ਕੀਤਾ ਜੀ ਕਿ ਉਹਦੇ ਜਿਹੜੇ ਕੈਂਸਰ ਦੇ ਪੇਸ਼ੈਂਟ ਹੈ ਉਹਨਾਂ ਦੀ ਕੇਅਰ ਵਾਸਤੇ ਤਿੰਨ ਜ਼ਿਲ੍ਹੇ ਜਿਹੜੇ ਹੈਗੇ ਆ ਉਹ ਬਠਿੰਡਾ ਮੁਹਾਲੀ ਤੇ ਗੁਰਦਾਸਪੁਰ ਇਹਨਾਂ ਦੇ ਵਿੱਚ ਅਸੀਂ ਪਾਇਲਟ ਕਰਾਂਗੇ ਬਾਕੀ ਸਾਰੇ ਪੰਜਾਬ ਦੇ ਵਿੱਚ ਕਰਾਂਗੇ ਵੀ ਜਿਹੜੇ ਕੈਂਸਰ ਦੇ ਪੇਸ਼ੈਂਟ ਹੈ ਇਹਨਾਂ ਦੇ ਵਿੱਚ अर्ਲੀ ਡਿਟੈਕਸ਼ਨ ਔਰ ਜਿਹੜਾ ਕੈਂਸਰ ਹੈ ਇਹਦਾ ਕਾਰਨ ਕੀ ਹੈ ਇਹਦੀ अर्ਲੀ ਡਿਟੈਕਸ਼ਨ ਕੀ ਹੈ ਪ੍ਰੋਫੈਨਸ਼ਨ ਕੀ ਹੈ ਔਰ ਇਹਦੀ ਇਹਦੀ ਜਿਹੜੀ ਕਿਉਰ ਹੈ ਉਹਦੇ ਵਾਸਤੇ ਇੱਕ ਸਟੈਂਡਰਡ ਟ੍ਰੀਟਮੈਂਟ ਗਾਈਡਲਾਈਨਸ ਕਿ ਉਹਨਾਂ ਦਾ ਇੱਕ ਉਹਨੂੰ ਪ੍ਰਾਫਿਟ ਪ੍ਰੈਕਟਿਸ ਪੈਟਰਨ ਵੀ ਕਹਿੰਦੇ ਆ ਕਿ ਜੇ ਉਹਦੀ ਕੇਅਰ ਕੀ ਕਰਨੀ ਆ ਈਵਨ ਜਿਹੜਾ ਜ਼ਿਲ੍ਹਾ ਹਸਪਤਾਲ ਦੇ ਵਿੱਚ ਜਾਂ ਜਿਹੜੇ ਡਿਸਟ੍ਰਿਕਟ ਲੈਵਲ ਤੇ ਜਿਹੜੀ ਹੈਗੀ ਆ ਇਹ ਸਹੂਲਤ ਜਿਹੜੀ ਕੀਮੋਥੈਰੇਪੀ ਵਗੈਰਾ ਦੀ ਜਿਹੜੀ ਦਿੱਤੀ ਜਾਏਗੀ ਔਰ ਉਹਨਾਂ ਦੀ ਜਿਹੜੀ ਕੇਅਰ ਵਾਸਤੇ ਵੀ ਇਸੇ ਤਰ੍ਹਾਂ ਜਿਹੜੇ WHO ਦੇ ਸਹਿਯੋਗ ਦੇ ਨਾਲ ਇਹ ਤਿੰਨਾਂ ਜ਼ਿਲ੍ਹਿਆਂ ਦੇ ਵਿੱਚ ਪਾਇਲਟ ਕਰਕੇ ਸਾਰੇ ਸਟਾਫ ਨੂੰ ਟ੍ਰੇਨ ਕੀਤਾ ਜਾਏਗਾ ਇਹ ਮਾਨ ਪੰਜਾਬ ਨੂੰ ਇਸ ਕਰਕੇ ਮਿਲਿਆ ਕਿ ਪੰਜਾਬ ਦੇ ਵਿੱਚ ਪਹਿਲਾਂ ਜਿਹੜਾ ਇੱਕ ਸਟੈਮੀ ਪ੍ਰੋਜੈਕਟ ਹੈ ਜਿਹਦੇ ਵਿੱਚ ਹਾਰਟ ਅਟੈਕ ਦੇ ਪੇਸ਼IENTS ਨੂੰ 700 ਬੰਦਿਆਂ ਨੂੰ ਜਿਹੜਾ ਉਹਦੇ ਸਾਡਾ ਜਿਹੜਾ ਇੱਕ ਹੱਬ ਐਂਡ ਸਪੋਕ ਦੇ ਵਿੱਚ ਡਾਕਟਰ ਬਿਸ਼ਪ ਮੋਨ ਉਹਦੇ ਚੀਫ ਕੋਆਰਡੀਨੇਟਰ ਹੈ ਜਿਹੜੇ ਡੀ ਐਮ ਸੀ ਦੇ ਕਾਰਡੀਓਲੋਜਿਸਟ ਹੈ ਸੈਕਟਰ 32 ਵੀ ਆ ਉਹਦੇ ਸਾਡੇ ਸਰਕਾਰੀ ਮੈਡੀਕਲ ਕਾਲਜ ਪਟਿਆਲਾ ਅੰਮ੍ਰਿਤਸਰ ਫਰੀਦਕੋਟ ਵੀ ਆ ਥੀਜ਼ ਆਰ ਦਾ ਹੱਬਸ ਜਿੰਨੇ ਜਲਾ ਹਸਤੜ ਸੁਬਡਿਵੀਜ਼ਨ ਹਸਪੀਟਲ ਸੀਐਸੀਸ ਥੀਸ ਆਰ ਦਾ ਸਪੋਕਸ ਇਹ ਹੱਬ ਐਂਡ ਸਪੋਕ ਦੇ ਵਿੱਚ ਉੱਥੇ ਅਸੀਂ ਜਿਹੜੇ ਹੈਗਾ ਇਟਰਨੈਟਿਵ ਪਲੇਸ ਆ ਜਿਹੜਾ 50000 ਦਾ ਟੀਕਾ ਲੱਗਦਾ ਹੈਗਾ ਉਹ ਪੇਸ਼ੈਂਟ ਨੂੰ ਜਦੋਂ ਪੇਸ਼ੈਂਟ ਆਂਦਾ ਉਹਦੀ ਈਸੀਜੀ ਹੁੰਦੀ ਹੈ ਇੱਕ ਵਟਸਐਪ ਗਰੁੱਪ ਚ ਪਾ ਦਿੰਦੇ ਆ ਡੀਐਮਸੀ ਦੇ ਕੰਸਲਟੈਂਟ ਮੈਡੀਕਲ ਕਾਲਜਾਂ ਦੇ ਕੰਸਲਟੈਂਟ ਇਮੀਡੀਏਟਲੀ ਆਪਣੇ ਰਾਏ ਦੇ ਦਿੰਦੇ ਆ ਵੀ ਹਾਂ ਇਹ ਫਿੱਟ ਹੈ ਇਹਨੂੰ ਥਰੋਮਬੋਲਾਈਜ਼ ਕਰ ਦਿਓ ਵਿਦਨ 1 ਘੰਟੇ ਦੇ ਵਿੱਚ ਉਹ ਚਲ ਉਹਨੂੰ ਥਰੋਮਬੋਲਾਈਜ਼ ਕਰਕੇ 2-3 ਘੰਟੇ ਚ ਮੈਡੀਕਲ ਕਾਲਜ ਸ਼ ਦਸੂਏ ਦੇ ਵਿੱਚ ਮੁਕੇਰੀਆਂ ਦੇ ਵਿੱਚ ਬਟਾਲੇ ਦੇ ਵਿੱਚ ਤਰਨਤਾਰਨ ਦੇ ਵਿੱਚ ਸਾਰੇ ਜਿੰਨੇ ਤੁਹਾਡੇ ਜ਼ਿਲ੍ਹਾ ਹਸਪਤਾਲਾਂ ਦੇ ਵਿੱਚ ਸੈਂਥਰੋਮਬੋਲਾਈਜ਼ ਕਰਕੇ ਸ਼ਿਫਟ ਕੀਤਾ ਗਿਆ ਹੈ 583 ਲੋਕਾਂ ਦੀ ਜਾਨ ਜਿਹੜੀ ਆ ਬਚਾਈ ਗਈ ਆ ਇਸੇ ਤਰ੍ਹਾਂ ਅਸੀਂ ਜਿਹੜਾ ਮਕੈਨੀਕਲ ਥਰੋਮਬੈਕਟਮੀ ਸਟ੍ਰੋਕ ਹੈ ਜਿਹਨੂੰ ਅਸੀਂ ਪਾਸਾ ਤਰ੍ਹਾਂ ਅੰਗ ਕਹਿੰਨੇ ਆ ਜਿਹਨੂੰ ਅਸੀਂ ਉਹਦੇ ਵਿੱਚ ਵੀ ਸੇਮ ਜਿਹੜਾ ਸਾਡਾ ਹੱਬ ਐਂਡ ਸਟ੍ਰੋਕ ਦੇ ਵਿੱਚ ਉਹਦੇ ਵਿੱਚ ਸੀਐਮਸੀ ਦੇ ਡਾਕਟਰ ਜੈਰਾਜ ਪਾਡਿਆ ਨੇ ਇਸ ਦਾ ਚੀਫ ਕੋਆਰਡੀਨੇਟਰ ਇਹ ਵੀ ਸਾਡਾ ਜਿਹੜਾ ਸਕਸੈਸਫੁਲ ਮਾਡਲ ਹੈ ਤੇ ਇਹ ਉਹਦੇ ਵਿੱਚ ਜਿਹੜਾ ਮਕੈਨੀਕਲ ਥਰੋਮਬੈਕਟਮੀ ਕਰਕੇ ਪਹਿਲਾ ਬੰਦੇ ਤੇ ਥਰੋਮਬਸ ਆਂਦਾ ਸੀਗਾ ਬ੍ਰੇਨ ਸਟ੍ਰੋਕ ਹੋ ਜਾਂਦਾ ਸੀ ਬੰਦਾ ਬੈਡ ਰਿਟਨ ਹੋ ਜਾਂਦਾ ਸੀ ਫਾਰ ਲਾਈਫ ਹੁਣ ਸਾਡੇ ਕੋਲੇ ਕਾਫੀ ਸਾਰੇ ਪੇਸ਼ੈਂਟਸ ਆ ਗਏ ਜਿਨ੍ਹਾਂ ਦਾ ਆਪਰੇਸ਼ਨ ਹੋ ਗਿਆ 24 ਘੰਟ ਇਮੀਡੀਏਟਲੀ ਥਰੋਮਬੋਲਾਈਜ਼ ਕਰਨਾ ਔਰ 24 ਘੰਟੇ ਦੇ ਵਿੱਚ ਅਪਰੇਟ ਕਰਨਾ ਉਹਨੂੰ ਕਿਉਂਕਿ ਹਾਰਟ ਦੀ ਤੇ ਬ੍ਰੇਨ ਦੀ ਟਿਸ਼ੂਜ਼ ਆਰ ਵੈਰੀ ਸੈਂਸਿਟਿਵ ਉਹਦਾ ਇਹ ਹੁਣ ਜਿਹੜਾ ਸਾਡਾ ਪੰਜਾਬ ਦਾ ਮਾਡਲ ਹੈ ਸਟੈਮੀ ਦਾ ਔਰ ਸਟ੍ਰੋਕ ਦਾ ਇਹਨੂੰ ਨੈਸ਼ਨਲ ਲੈਵਲ ਤੇ ਵੀ ਕਾਪੀ ਕੀਤਾ ਜਾ ਰਿਹਾ ਔਰ ਗਲੋਬਲ ਲੈਵਲ ਦੇ ਉੱਤੇ ਜਿਹੜਾ ਪੰਜਾਬ ਦਾ ਮਾਡਲ ਹੈ ਇਸੇ ਤਰ੍ਹਾਂ ਜਿਹੜਾ ਕੈਂਸਰ ਦੇ ਵਿੱਚ ਹੈਗਾ ਉਹ ਸਾਨੂੰ ਉਮੀਦ ਹੈ ਕਿ ਇਹਨੂੰ ਵੀ ਕੀਤਾ ਜਾਏਗਾ ਤੇ ਅਸੀਂ ਬੋਨ ਮੈਰੋ ਟ੍ਰਾਂਸਪਲੈਂਟ ਤਾਂ ਵੀ ਸ਼ੁਰੂ ਕਰਤਾ ਜੀ ਉਹਦੇ ਵਿੱਚ ਵੀ ਸੀਐਮਸੀ ਦੇ ਡਾਕਟਰ ਹੈਗੇ ਆ ਇਸੇ ਤਰ੍ਹਾਂ ਜਿਹੜਾ ਹੈਗਾ ਉਹ ਜਿਹੜੇ ਡੈਫਰੈਂਟ ਡੰਬ ਬੱਚੇ ਪੈਦਾ ਹੁੰਦੇ ਆ ਉਹਨਾਂ ਦੇ ਵਿੱਚ ਕੋਕਲੀਆ ਟ੍ਰਾਂਸਪਲੈਂਟ ਸ਼ੁਰੂ ਕਰ ਰਹੇ ਆ ਹਰਬੈਂਡਸਪੋਕ ਦੇ ਵਿੱਚ ਹੋਰ ਵੀ ਜਿਹੜੇ ਬਹੁਤ ਸਾਰੇ ਕੰਮ ਆ ਕੈਂਸਰ ਦੇ ਵਿੱਚ ਇਸੇ ਤਰ੍ਹਾਂ ਸ਼ੁਰੂ ਕਰ ਰਹੇ ਆ ਅਸੀਂ ਉਹਦੇ ਵਿੱਚ ਸਾਡੇ ਜਿਹੜੇ ਭਾਬਾ ਕੈਂਸਰ ਹਸਪੀਟਲ ਵਾਲੇ ਵੀ ਪੰਜਾਬ ਦੇ ਵਿੱਚ ਬਹੁਤ ਅੱਛਾ ਨੈਟਵਰਕ ਹੈ ਔਰ ਮੈਨਪਾਵਰ ਬਹੁਤ ਅੱਛੀ ਹੈ ਆਸ਼ਾ ਵਰਕਰ ਤੋਂ ਲੈ ਕੇ ਸਾਡੇ ਜਿਹੜੇ ਹੈਗੀਆਂ ਨਰਸਸ ਮਲਟੀਪਰਪਸ ਵਰਕਰਸ ਸਾਡੇ ਡਾਕਟਰਸ اور ਮੱਲਾ ਕਰਨੇ ਦਾ ਜਿਹੜਾ ਨੈਟਵਰਕ ਹੈ ਉਹ ਬੜਾ ਯੂਸਫੁਲ ਹੈ ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਜਿਹੜੀ ਨਵੀਂ ਸਕੀਮ ਲੈ ਕੇ ਆਏ ਆ ਕਿ ਜਿਹੜੀ ਯੂਨੀਵਰਸਲ ਹੈਲਥ케ਅਰ ਪੰਜਾਬ ਦੇ 3 ਕਰੋੜ ਲੋਕਾਂ ਨੂੰ 65 ਲੱਖ ਪਰਿਵਾਰਾਂ ਨੂੰ 10 ਲੱਖ ਦਾ ਕਵਰ ਉਹਦੇ ਵਿੱਚ ਸਾਰੇ